ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਘੱਲ ਕਲਾਂ ਵੀ ਰਹਿ ਜਾਂਦਾ ਜੀ, ਡਗਰੂ ਵੀ ਨੇੜੇ ਆ ਤੇ ਦੂਜੀ ਸਾਈਡ ਘੋਰੇ ਵਾਲਾ ਵੀ ਨੇੜੇ ਆ ਜੀ।
ਦੱਦਾ ਹੂਰਾ, ਰਾਜੂ ਦਾ ਪਿੰਡ, ਰਾਜੂ ਦਾ ਪਿੰਡ ਹੈ ਜੀ।
ਦੱਦਾ ਹੂਰੇ ਸਾਰੇ ਨੇੜੇ ਦੇ ਪਿੰਡ ਆ। ਤਿੰਨ ਨਗ ਆ ਜੀ ਅੱਜ, ਜਿਨ੍ਹਾਂ ਚ ਦੋ ਸੂਏ ਸਵਾਏ ਆ, ਇੱਕ ਗੱਭਣ ਆ। ਮੇਰੀ ਨਾ ਸਪੈਸ਼ਲ ਬੇਨਤੀ ਹੁੰਦੀ ਆ, ਜਿੱਦੇ ਤੁਸੀਂ ਸੂਏ ਸਵਾਇਆ ਪਸ਼ੂ ਲੈਣ ਜਾਂਦੇ ਆ, ਆਪਦੀ ਮਿਲਕਿੰਗ ਕਰ ਲਿਆ ਕਰੋ ਵੀਰੇ, ਗੱਭਣ ਆਪਦਾ ਪਾਸ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਪਿੰਡ?
ਨਾਂ ਹੈਗਾ ਕੁਲਦੀਪ ਸਿੰਘ। ਨੰਬਰ ਆਪਣਾ ਹੈਗਾ 99140 65491, 99140 65491।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਜਿੱਥੋਂ ਮਰਜ਼ੀ ਕਰ ਲਓ ਜੀ।
ਆ ਜਰਸੀ ਤੋਂ ਸ਼ੁਰੂ ਕਰ। ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਸਮਾਂ ਜੀ?
ਸਮਾਂ ਹਜੇ ਮੰਨ ਲਓ 12-13 ਦਿਨ ਬਾਕੀ ਹਜੇ ਰਹਿੰਦੇ ਆ।
ਲੈ ਜੀ ਖੁੱਲੇ।
ਖੁੱਲੇ 15 ਵੀ ਲੈ ਸਕਦੀ ਆ।
ਕਿੰਨਾ ਪਿਆ ਜੂ? ਕਿੰਨਾ ਪਿਆ ਜੂ ਦੁੱਧ?
ਦੁੱਧ 14-15 ਕਿਲੋ ਪਿਆ ਜੀ।
14 ਤੋਂ 15 ਕਿਲੋ।
ਹਾਂ, ਮੈਂ ਕਿਹਾ ਜੀ ਇੱਥੇ ਬਹਿ ਕੇ ਥੱਲੇ ਬਹਿ ਕੇ ਅਗਲਾ ਚੈੱਕ ਕਰਕੇ ਲੈ ਜਾਵੇ, ਐਂ ਕਰਕੇ ਐਂ ਥੋੜਾ ਵੀ ਊਂ ਨਾ ਕਰੇ ਚੈੱਕ, ਐਂ ਕਰੇ ਜੇ ਕਹੇ ਤਾਂ ਕੱਢ ਕੇ ਵਿਖਾ ਦਿੰਦੇ ਆ।
ਥਣਾਂ ਦੀ ਗਾਰੰਟੀ ਹੈ ਜੀ? ਠੀਕ ਆ। ਹਾਂ, ਬਾਹਰ ਰਹਿਣ ਦੋ ਜੀ, ਕੱਢਣਾ ਦਾ ਕਾਨੂੰਨ ਜਾਨੀ ਟੌਰ ਨਾ ਬਹਿ ਕੇ ਸਿੱਧੇ ਪੁੱਠੇ ਪਾਸੇ ਬਹਿ ਕੇ,
ਹਾਂ, ਐ ਨਾ ਹੋਵੇ ਕਿ ਊਂ ਹੀ ਚੈੱਕ ਕਰਦਾ ਫਿਰ ਦੂਰੋਂ ਨੇੜਿਓਂ, ਕੋਲੇ ਬਹਿ ਕੇ ਥੱਲੇ ਬਹਿ ਕੇ ਚੈੱਕ ਕਰੇ ਟਿਕਾ ਕੇ।
ਹਾਂ, ਟਕਾ ਕੇ, ਨਾਲੇ ਲੱਤ ਛੱਡਦਾ ਪਤਾ ਲੱਗ ਜੂ, ਨਾਲੇ ਥਣਾਂ ਦਾ ਪਤਾ ਲੱਗ ਜੂ।
ਹਾਂ ਹਾਂ, ਕਈ ਵੇਰਾ ਕੋਈ ਬਜ਼ੁਰਗ ਬੰਦੇ ਨੇ ਚੋਣੀ, ਇੱਥੋਂ ਲੱਤ ਫੜ ਕੇ ਵੀ ਐਂ ਉੱਠ ਸਕਦਾ, ਇਹ ਵੀ ਸਹੂਲਤ ਹੈ ਜੀ।
ਅੱਛਾ, ਇਹ ਵੀ ਸਹੂਲਤ ਹੈ ਨਾਲ। ਠੀਕ ਆ, ਆਏ ਨੀ ਬਈ ਲੱਤ ਮਾਰੂਗੀ।
ਲੱਤ ਮਾਰੂ ਕਿਵੇਂ?
ਹੂੰ,
ਜਾਨਵਰ ਥੋੜਾ ਲੱਤ ਮਾਰ ਦਿੰਦੇ ਆ।
ਸਹੀ ਗੱਲ ਹੈ ਜੀ।
ਜਾਤ ਕਦੇ ਨੀ ਲੱਤ ਮਾਰਦੀ ਜੀ, ਜਦੋਂ ਮਾਰਦੀ ਆ ਉਹੀ ਮਾਰਦੀ ਆ।
ਉਹ ਦੂਜੀ ਹੀ ਮਾਰਦੀ ਆ ਫਿਰ, ਉਹ ਲੰਘਦੀ ਆ ਉੱਤੋਂ ਦੀ, ਉਹ ਲੈਂਦੇ ਨੇ, ਮਾਫੀ ਆ।
ਉਹ ਮਾਰਦੀਆਂ, ਉਹ ਆਪਾਂ ਲੈਂਦੇ ਨੀ ਜੀ ਉਹਨਾਂ ਤੋਂ। ਆਪਾਂ ਹਾਰਵੇ ਦਾ ਕਿਹਾ ਉਹਨਾਂ ਨੂੰ, ਭਾਈ ਨਾ ਹੀ ਤੁਸੀਂ ਦੂਰ ਹੀ ਚੰਗੇ ਆ, ਹਨਾ, ਥੋੜਾ ਕਰ ਲਓ, ਚੰਗੇ ਦਾ ਕਰ ਲਓ, ਉਹਦੀ ਮੇਰੀ ਘਰ ਤੱਕ ਗਾਰੰਟੀ ਹੈ ਜੀ।
ਠੀਕ ਆ। ਹੂੰ, ਭਾਰ ਪਿੱਛੇ ਦੀ ਗਾਰੰਟੀ ਆ। ਆਏ ਨੀ ਬਈ ਲਾਂਭਾ ਨਹੀਂ ਆਉਂਦਾ।
ਪਹਿਲੀ ਗੱਲ ਤੇ ਸੂਜ ਹੀ ਵਿਖਾ ਦਿਓ, ਇਹ ਭਾਰ ਵਾਲੀਆਂ ਸੂਆਂ ਥੋੜ੍ਹਾ ਇਹ ਲੱਗੀ
ਸਹੀ ਗੱਲ। ਤੋਰ ਦੀ ਵੀਰੇ ਨਾਲ ਦੀ ਨਾਲ ਆਪਾਂ ਸਾਰਾ ਕੁਝ ਚੈੱਕ ਕਰਾ ਦਿੰਨੇ ਆ। ਚੰਗੀ ਆ ਜੀ, ਵਜਨ ਵਜੂਦ ਵਾਲੀ ਆ, ਕੋਈ ਆਏ ਨੀ ਬਈ ਲਿੱਸੀ ਲਾਮੀ ਆ।
ਹੂੰ
ਦਿਨ ਡੇਟ ਮੁਤਾਬਕ 12 ਪਏ ਆ, ਤੁਸੀਂ ਚਾਹੇ 15 ਮੰਨ ਕੇ ਆ ਜਾਓ।
ਲੈ ਸਕਦੀ ਜੀ ਉੱਤੇ ਦਿਨ, ਕਿੱਡੀ ਪਲੀ ਆ, ਜਾਣ ਵਾਲੀ ਵੈੜ ਲੈ ਜੂਗੀ ਜੀ ਉੱਤੇ ਦਿਨ, ਲੈ ਜਾਂਦੀਆਂ ਜੀ।
ਹਾਂ, ਉੱਤੇ ਲੈ ਸਕਦੀ ਹੈ ਜੀ। ਇੱਕ ਦੋ ਦਿਨ ਤਾਂ ਐਵੇਂ ਹੀ ਲੈ ਜਾਂਦਾ ਪਸ਼ੂ ਉੱਤੇ ਜੀ। ਤੇ ਦੁੱਧ ਤੁਹਾਡੀ ਸੇਵਾ ਦਾ, ਪਿਛਲੇ ਸੂਏ ਚੰਗਾ ਰਿਕਾਰਡ ਆ, ਵੇਲ ਚੰਗੀ ਆ ਜੀ, ਤੇ ਬਾਕੀ ਥਣ ਵੀ ਟੌਪ ਦਾ, ਤੇ ਠੰਡੀ ਸੀਲ ਵੀਰੇ ਤੁਹਾਡੇ ਸਾਹਮਣੇ ਹੀ ਆ, ਚਾਹੇ ਬਈ ਲੱਤ ਫੜ ਕੇ ਬੰਦਾ ਉੱਠ ਵੀ ਸਕਦਾ। ਤੇ ਡਿਮਾਂਡ ਕੀ ਆ ਜੀ ਇਹਦੀ?
ਡਿਮਾਂਡ ਦੀ 45,000 ਦੀ ਦੇ ਦੇਗੀ, ਕਰ ਦਿਆਂਗੇ ਜੀ ਮਾਨਤਾਨ।
ਹੋ ਜੂ ਮਾਨਤਾਨ? ਠੀਕ ਆ ਵੀਰੇ। 2 ਨੰਬਰ ਡੱਬੀ ਵੈੜੇ ਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ,
ਠੀਕ ਆ। ਸਮਾਂ ਜੀ?
ਸਮਾਂ ਚੌਥਾ ਕੁ ਦਿਨ, ਨਾੜਕਾ ਵਿਖਾ ਦਿਓ, ਨਾਲ ਹੀ ਆ।
ਬੱਚਾ ਕੀ ਹੈ ਜੀ?
ਵੱਛੀ ਆ, ਵੱਛੀ ਬਹੁਤ ਬਰੀਡ ਆ।
ਠੀਕ ਆ, ਵੱਛੀ ਚੰਗੀ ਹੈ ਜੀ।
ਚੰਗੀ ਬਰੀਡ ਬਹੁਤ ਆ।
ਜੇਰ ਦੀ ਕੰਪਲੀਟ ਆ ਜੀ?
ਗਾਰੰਟੀ ਹੋਊਗੀ ਜੀ, ਜਿਹੜੀ ਚੀਜ਼ ਹੋਊਗੀ ਆਪਣੇ ਕੋਲੇ ਗਾਰੰਟੀ ਮਿਲੂਗੀ ਜੀ।
ਠੀਕ ਆ। ਕਿੰਨਾ ਦੁੱਧ ਆ ਕਿ ਬੋਲਾ ਵੀਰੇ?
ਹੁਣ ਬੋਲਾ ਮੰਨੋ, ਦੁੱਧ ਮੰਨੋ 16-17 ਕਿਲੋ, 16 ਕਿਲੋ ਹੈਗਾ।
ਜੋਖ ਦਾਂਗੇ।
ਕੰਡਾ ਬਾਲਟੀ ਆਪਦੀ ਲਿਆਵੇ ਜੀ, ਮੈਂ ਉਹਨਾਂ ਜੋਖਣ ਵਾਲਿਆਂ ਚੋਂ ਨਹੀਂ, ਮੈਂ ਕਹਿੰਦਾ ਕੰਡਾ ਤੇ ਬਾਲਟੀ ਆਪਦੀ ਲੈ ਕੇ ਤੁਰੇ।
ਠੀਕ ਆ।
ਐਵੇਂ ਕਈ ਵਾਰ ਮੇਰੀ ਬਾਲਟੀ ਭਾਰੀ ਹੋਵੇ, ਕੰਡੇ ਨੂੰ ਕੋਈ ਗੜਬੜ ਕਰੀ ਫਿਰਦਾ ਵਾਂ, ਫੇਰ ਕੀ ਫਾਇਦਾ।
ਠੀਕ ਆ, ਲਾਂਭਾ ਆਵੇ ਐਵੇਂ।
ਲਾਂਭਾ ਵਾਲਾ ਕੰਮ ਬੰਦ।
ਠੀਕ ਆ। ਚੋ ਕੇ ਲੈ ਜੇ, ਨਾਲੇ ਥਣਾਂ ਦਾ ਪਤਾ ਲੱਗ ਜੂ।
ਮੇਰੇ ਘਰੇ ਚਾਰ ਡੰਗ ਪੰਜ ਡੰਗ ਰਹਿਣ ਦੀ ਸਹੂਲਤ ਕਮਰਾ ਕੋਲੇ ਆ।
ਅੱਛਾ, ਕਮਰਾ ਵੀ ਨਾਲ ਹੀ ਆ।
ਹਾਂ, ਪ੍ਰਸ਼ਾਦੇ ਜਿਹੇ ਜੇ ਆਪਣੇ ਘਰੇ ਆਪਾਂ ਖਾਂਦੇ ਉਹ ਜੇ ਮਿਲ ਜਾਣਗੇ, ਠੀਕ ਨਾ?
ਠੀਕ ਆ ਸਰ, ਵਧੀਆ ਮਿਲਣਗੇ ਜੀ। ਠੀਕ ਹੈ ਜੀ।
ਜੋ ਜੇ ਹੈਗੇ ਵਧਗਾ ਘਟਗਾ ਮੈਂ ਨਹੀਂ ਕਹਿੰਦਾ ਜੀ, ਜੋ ਜੇ ਆਪਾਂ ਖਾਵਾਂਗੇ ਉਹ ਜਿਹਾ ਮਿਲ ਜੂਗਾ ਜੀ।
ਜੀ ਠੀਕ ਹੈ ਜੀ। ਜੇ ਜੇ ਆਪ ਖਾਂਦੇ ਆ ਉਹੋ ਜਿਹਾ ਦੇਵਾਂਗੇ ਜੀ। ਠੀਕ ਆ। ਰਿਹਾਇਸ਼ ਦਾ ਪ੍ਰਬੰਧ ਆ, ਬਾਈ ਦੇ ਘਰੇ ਚੋ ਕੇ ਲੈ ਜਾਓ।
ਹਾਂ, ਆਏ ਨਾ ਕੋਈ।
ਗੁਲਾਬੀ ਥਣ ਆ, ਵੇਲ ਵੀ ਚੰਗੀ ਆ ਤੇ ਬਰੀਡ ਵੀ ਚੰਗੀ ਆ ਜੀ।
ਬਾਕੀ ਦੁੱਧ ਦੇ 23-24 ਕਿਲੋ ਪਿਆਉਣ ਵਾਲੀ ਆ।
ਵੱਡੀ ਆ ਵੈੜ, ਮਿਲਕ ਮੇਨ ਪੂਰੀ ਸਟਰੋਂਗ ਆਉਂਦੀ। ਬਾਕੀ ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ, ਕੋਈ ਆਏ ਨਹੀਂ ਵੀਰੇ, ਸ਼ਾਮ ਦਾ ਟਾਈਮ ਆ, ਸਮਾਂ ਤੁਹਾਨੂੰ ਚੈੱਕ ਵੀ ਕਰਾ ਦਿੰਨੇ ਆ। 11:53 ਹੋਏ ਆ, ਮਤਲਬ 12 ਵਜੇ ਦਾ ਹੀ ਸਮਾਂ।
ਬਾਕੀ ਇਹ ਕੋਈ ਆਏ ਨਹੀਂ ਵੀ ਛੱਡੀਆਂ ਛਡਾਈਆਂ, ਮੇਰੀਆਂ ਚੋਈਆਂ 7:30 ਵਜੇ ਆ। ਬਾਕੀ ਤੈਨੂੰ ਮੈਂ ਦੱਸਿਆ ਸੀ ਪ੍ਰੋਬਲਮ ਘਰੇ ਆ ਥੋੜੀ ਜੀ, ਉਹ ਗੱਲ ਮਾਰੇ ਨਾ ਬੁੜੀਆਂ ਦਾ ਆਪਦੇ ਟਾਈਮ ਟੂਮ ਨਹੀਂ ਚੋਈਆਂ, ਫਿਰ ਸਾਰਾ ਕੰਮ ਧੰਦਾ ਕਰਕੇ ਸੀਲ ਸਾਊ ਤੇ
ਠੀਕ ਆ। ਹਾਂ, ਠੀਕ ਹੈ ਜੀ। ਠੀਕ ਆ। ਤੇ ਜਾਇਜ਼ ਡਿਮਾਂਡ ਇਹਦੀ?
ਇਹ 64,000 ਦੀ ਦੇ ਦਿਆਂਗੇ ਜੀ।
ਜੋੜਾ?
ਹੈਂ, ਜੋੜਾ ਉਹ ਵੀ ਨਾਲ ਆ, ਉਹ ਵੀ ਵੇਖ ਲਵੇ, ਉਹ ਥੱਲੇ ਵੀ ਇੰਨਾ ਹੀ ਦੁੱਧ ਆ।
ਜੋੜਾ। ਇਹਦੇ ਨਾਲ ਜੋੜਾ ਹੋ ਜੂ ਮਾਨਤਾਨ?
ਇਹਦੇ ਨਾਲ ਵੀ ਹੋ ਜੂ, ਉਹਦੇ ਨਾਲ ਵੀ ਹੋ ਜੂ, ਜਿਹੜਾ ਜੋੜਾ ਲੈਣਾ ਉਹਦੇ ਨਾਲ ਕਰ ਦੂੰਗਾ ਜੀ।
ਉਹਦੇ ਨਾਲ ਮਾਨਤਾਨ ਕਰ ਦਾਂਗੇ।
ਬੱਚਾ ਵਿਖਾ ਦਿਓ, ਬੱਚਾ ਬਹੁਤ ਬਰੀਡ ਵਾਲਾ ਨਾਲ ਮਾਰਾ।
ਠੀਕ ਹੈ, ਬੱਚਾ ਚੰਗਾ ਜੀ, ਲਓ ਬੱਚਾ ਕਰ ਲਓ ਚੈੱਕ। ਠੀਕ ਹੈ ਵੀਰੇ, ਜਿਹੜਾ 3 ਨੰਬਰ ਨਗ ਆ, ਇਹਦਾ ਸੂਆ ਕਿੰਨਵਾਂ ਜੀ?
ਸੂਆ ਇਹਦਾ ਵੀ ਦੂਜਾ ਭਾਵੇਂ ਤੀਜਾ ਮੰਨੇ, ਠੀਕ ਆ।
ਠੀਕ ਆ।
ਦੁੱਧ ਇਹ ਥੱਲੇ ਵੀ ਓਨਾ ਹੀ ਆ, 16-17 ਕਿਲੋ ਇਹ ਥੱਲੇ ਆ ਦੁੱਧ। ਇਹ 20 ਕਿਲੋ ਤੋਂ ਆਈ ਆ, ਬੱਚਾ ਇਹਦਾ ਮਰ ਗਿਆ, 20 ਕਿਲੋ ਦੁੱਧ ਆ, ਘਟ ਗਈ ਆ ਦੁੱਧ।
ਕਦੋਂ ਸੂਈ ਸੀ?
ਇਹਨੂੰ ਮੰਨ ਲਓ ਜੀ ਤੁਸੀਂ 20 ਦਿਨਾਂ ਦਾ ਸੂਆ ਤੇ ਮਹੀਨੇ ਦਾ ਮੰਨ ਕੇ ਆਵੇ, ਐਵੇਂ ਆਪਾਂ ਨੂੰ ਨਾ ਚੱਕਰਾਂ 'ਚ ਪਾਵੇ ਕੋਈ।
ਡਾਕਟਰ ਸਾਹਿਬਾਨ ਲਿਆ ਕੇ ਚੈੱਕ ਕਰਾ ਲੈ।
ਉਹ ਯਾਰ ਮਹੀਨੇ ਦੀ ਆਪਣੇ ਤੋਂ ਗਾਰੰਟੀ ਲਵੇ, ਉਦੋਂ ਗਾਂਹ ਉਹਦੀ ਗਾਰੰਟੀ ਆ।
ਠੀਕ ਆ। ਤੇ ਆ ਪੈਰ ਤੇ ਕੀ ਹੋਇਆ ਇਹਦੇ?
ਆਦਾ ਡਾਕਟਰ ਲੈ ਕੇ ਕੁਛ ਇਹ ਨਾ ਗੱਡੀ ਤੋਂ ਉੱਤਰ ਲੱਗੀ ਤੇ ਮਾੜੀ ਜਿਹੀ ਰਗੜ ਜੀ ਵੱਜੀ, ਮੱਖੀਆਂ ਪੈਂਦੀਆਂ, ਮੈਂ ਬੰਨਤੀ ਟਾਕੀ ਜੀ।
ਬੰਦ ਜੀ। ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਕੋਈ ਐ ਨਹੀਂ, ਕੋਈ ਪ੍ਰੋਬਲਮ ਕੋਈ ਨੀ ਗੀ ਵੀ ਡੰਗ ਮਾਰਦੀ ਜਾਂ ਹੋਰ ਕੋਈ ਗੱਲ,
ਠੀਕ ਆ। 15-16 ਕਿਲੋ ਨੈਟ ਦੁੱਧ ਤਿਆਰ ਆ, 20 ਕੁ ਦਿਨਾਂ ਦੀ ਸੂਈ ਆ, ਬੱਚਾ ਐਕਸਪਾਇਰੀ ਆ।
ਕੋਈ ਐ ਜੀ ਗੱਲਬਾਤ ਕੋਈ ਨਹੀਂ।
ਤੁਸੀਂ ਬਾਈ ਦੱਸਦਾ ਕਿ ਮਹੀਨੇ ਦਾ ਮੰਨ ਕੇ ਆ ਜਾਓ, ਚਾਹੇ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਾ ਲਿਓ।
ਕੁਛ ਲਿਆਓ ਜੀ।
ਡਾਕਟਰ ਸਾਹਿਬਾਨ ਨੇ ਦੱਸ ਹੀ ਦੇਣਾ ਬਈ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ। ਤੇ ਇਹਦੀ ਡਿਮਾਂਡ ਵੀਰੇ, ਇਹਦੀ ਡਿਮਾਂਡ?
ਇਹ ਲਈ ਬਹੁਤ ਮਹਿੰਗੀ ਆ, ਇਹ ਦੇ ਦਿਆਂਗੇ 1000 ਛੱਡ ਦਿਆਂਗੇ 50 ਚੋਂ।
49,000 ਦੀ।
ਹਾਂ ਜੀ, 1000 ਛੱਡ ਕੇ।
16 ਕਿਲੋ ਜੋਖ ਦਾਂਗੇ।
ਜੇ ਮੰਨ ਲਾ ਆਪਣੇ ਨਾਲ ਸੌਦਾ ਕਰ ਲਵੇ 50,000 ਰੁਪਏ ਦਾ, 20 ਕਿਲੋ ਤੋਲ ਕੇ ਦੇ ਦਿਆਂਗੇ।
ਚਾਰਾਂ ਦਿਨਾਂ ਨੂੰ, 3 ਦਿਨਾਂ ਨੂੰ ਸੌਦਾ ਕਰ ਲੈ।
3 ਦਿਨ ਖੜ ਜਾਵੇ, ਤਿੰਨਾਂ ਦਿਨਾਂ ਨੂੰ ਸੌਦਾ ਕਰ ਲਵੇ, ਐ ਨਾ ਕੋਈ ਚਿੰਤਾ ਕਰੇ ਕਿ ਮੈਨੂੰ ਯਾਰ ਵੀ ਝੂਠ ਝੂਠ ਹੀ ਮਾਰੀ ਜਾਂਦਾ।
ਹਾਂ,
20 ਕਿਲੋ ਤੋਂ ਬਾਹਰ ਤੋਲ ਕੇ ਆਈ ਆ, ਉਹ ਆਪਾਂ ਵੀਡੀਓ ਵਿਖਾ ਦਿਆਂਗੇ।
ਅੱਛਾ, ਉਹ ਬੱਚੇ ਦਾ ਕਰ ਗਈ ਥੋੜਾ ਜਿਹਾ।
ਬੱਚੇ ਦਾ ਕਰ ਗਈ ਥੋੜਾ ਜਿਹਾ।
ਠੀਕ ਆ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।